ਮਾਛੀਵਾੜਾ ਬਲਾਕ ਅਧੀਨ ਪੈਂਦੇ ਪਿੰਡ ਬਰਮਾ ਦੀ ਸਤਾਰਾਂ ਏਕੜ ਪੰਚਾਇਤੀ ਜ਼ਮੀਨ ਦੀ ਬੋਲੀ ਵਿੱਚ ਘਪਲੇਬਾਜ਼ੀ ਦੇ ਦੋਸ਼ਾਂ ਨੂੰ ਲੈ ਕੇ ਅੱਜ ਪੰਚਾਇਤ ਦਫ਼ਤਰ ਵਿਖੇ ਮਾਹੌਲ ਗਰਮਾ ਗਿਆ, ਜਿੱਥੇ Sarpanch, ਪੰਚਾਇਤ ਸਕੱਤਰ ਇੱਕ ਪਾਸੇ ਅਤੇ ਕਾਸ਼ਤਕਾਰ ਤੇ ਚਾਰ ਪੰਚਾਇਤ ਮੈਂਬਰ ਦੂਜੀ ਧਿਰ ਵਜੋਂ ਆਹਮੋ ਸਾਹਮਣੇ ਹੋ ਗਏ। ਪਿੰਡ ਬਰਮਾ ਦੇ ਪੰਚਾਇਤ ਸਕੱਤਰ ਕੁਲਦੀਪ ਸਿੰਘ ਦਾ ਕਹਿਣਾ ਹੈ ਕਿ ਜੋ ਪੰਚਾਇਤੀ ਜ਼ਮੀਨ ਦੀ ਬੋਲੀ ਹੋਈ ਹੈ, ਉਹ ਬਿਲਕੁਲ ਨਿਯਮਾਂ ਅਨੁਸਾਰ ਕੀਤੀ ਗਈ ਹੈ। ਪਿੰਡ ਬਰਮਾ ਦੇ Sarpanch ਮਨਦੀਪ ਸਿੰਘ ਦਾ ਕਹਿਣਾ ਹੈ ਕਿ ਜੋ ਪੰਚਾਇਤ ਮੈਂਬਰ ਤੇ ਕਾਸ਼ਤਕਾਰ ਦੋਸ਼ ਲਗਾ ਰਹੇ ਹਨ, ਉਹ ਬਿਲਕੁਲ ਬੇਬੁਨਿਆਦ ਹਨ।
ਸਾਡੇ ਪੰਚਾਇਤੀ ਜ਼ਮੀਨ ਮੈਂ ਵਾਹ ਰਿਹਾ ਜੀ, ਪਿਛਲੇ ਸਾਲ ਠੇਕੇ 'ਤੇ ਲੱਤੀ ਸੀਗੀ ਜੀ। ਇਸ ਵਾਰ ਅਸੀਂ ਬੋਲੀ ਕਰਾਉਣ ਦੀ ਤਰੀਕਾ ਰੱਖਿਆ, ਪੁੱਛਦੇ ਸੀਗੇ ਸੈਕਟਰੀ ਸਾਹਿਬ ਨੂੰ ਵਾਰ-ਵਾਰ ਫੋਨ ਕਰਕੇ, ਪਰ ਸੈਕਟਰੀ ਸਾਹਿਬ ਸਾਨੂੰ ਕਹਿੰਦੇ ਵੀ ਅੱਜ ਕਰਾਊਂ, ਕੱਲ੍ਹ ਕਰਾਊਂਗਾ ਜੀ। ਵੀ ਕੱਲ੍ਹ ਸੋਲਾਂ ਛੇ ਨੂੰ ਜੀ ਸੈਕਟਰੀ ਸਾਹਿਬ ਨੇ ਪਤਾ ਨਹੀਂ ਕਿੱਥੇ ਬੋਲੀ ਕਰਾਈ ਆ, ਕਿੱਥੇ ਨਹੀਂ ਕਰਾਈ, ਸਾਨੂੰ ਪਤਾ ਲੱਗਿਆ ਸ਼ਾਮੀ। ਜਦੋਂ ਅੱਜ ਅਸੀਂ ਵੀਡੀਓ ਦਫ਼ਤਰ ਆਏ ਜੀ, ਇੱਥੇ ਆ ਕੇ ਅਸੀਂ ਪਤਾ ਕੀਤਾ ਵੀ ਸੈ ਉਹ ਕਹਿੰਦੇ ਵੀ ਸੈਕ ਹੋ ਗਈ ਕੱਲ੍ਹ ਬੋਲੀ ਜੀ। ਬੋਲੀ Sarpanch ਸਾਹਿਬ ਮਨਦੀਪ ਨੇ ਆਪਣੇ ਘਰੇ ਕਰਾ ਲਈ, ਆਪਣੇ ਚੇਤੇ ਚਾਚੇ ਦੇ ਨਾਂ 'ਤੇ ਪਰਚੀ ਕਟਾ ਕੇ ਜ਼ਮੀਨ ਉਹਨੇ ਆਪ ਖੁਦ ਵਾਹੁਣੀ ਆ ਜੀ, ਅਤੇ ਪੰਜ ਪਰਸੈਂਟ ਨੂੰ ਜੀ। ਹਾਲਾਂਕਿ ਮੈਂ ਪੱਚੀ ਤੀਹ ਪਰਸੈਂਟ ਨੂੰ ਵਾਧਾ ਕਰਕੇ, ਗੌਰਮੈਂਟ ਨੇ ਕਿਹਾ ਸੀ ਵੀਹ ਪਰਸੈਂਟ, ਮੈਂ ਪੱਚੀ ਤੀਹ ਪਰਸੈਂਟ ਵਾਧਾ ਕਰਕੇ ਬੋਲੀ ਜ਼ਮੀਨ ਨੂੰ ਲੈਣ ਨੂੰ ਤਿਆਰ ਹਾਂ ਜੀ। ਮੈਂ ਬੇਨਤੀ ਕਰਦਾ ਜੀ ਪ੍ਰਸ਼ਾਸਨ ਨੂੰ ਵੀ, ਡੀ ਡੀ ਪੀ ਓ ਸਾਹਿਬ ਨੂੰ ਵੀ, ਡਾਇਰੈਕਟਰ ਸਾਹਿਬ ਨੂੰ ਵੀ, ਵੀ ਇਹ ਬੋਲੀ ਕੈਂਸਲ ਕਰਕੇ ਦੁਬਾਰਾ ਕਰਾਈ ਜਾਵੇ ਜੀ। ਮੈਂ ਜ਼ਮੀਨ ਪੱਚੀ ਤੀਹ ਪਰਸੈਂਟ ਲੈਣ 'ਤੇ ਵੱਧ ਲੈਣ 'ਤੇ ਤਿਆਰ ਹਾਂ।
ਦੇਖੋ ਜੀ, ਇਹ ਸ਼ਰਾਰਤੀ ਬੰਦੇ ਨੇ ਜੀ, ਇਹ ਸਾਡੇ ਪਿੰਡ ਦਾ ਪਹਿਲਾਂ ਵੀ ਬੜਾ ਨੁਕਸਾਨ ਕਰਾ ਚੁੱਕੇ ਨੇ।
ਜੀ।
ਸਾਨੂੰ ਜਿੱਦਾਂ ਦੀ ਪੰਚਾਇਤ ਨੇ ਸਹੁੰ ਚੁੱਕੀ ਆ, ਉਸ ਦਿਨ ਤੋਂ ਇਹ ਕਲੇਸ਼ ਪਾਉਂਦੇ ਆ ਰਹੇ ਨੇ। ਇਹ ਬਕਾਇਦਾ ਬੀਡੀਓ ਸਾਹਿਬ ਕੋਲ ਵੀ ਲਿਖ ਕੇ ਦੇ ਕੇ ਗਏ ਨੇ ਵੀ ਅਸੀਂ Sarpanch ਨਾਲ ਸਹਿਮਤ ਨਹੀਂ ਹੈਗੇ, ਅਸੀਂ ਕਿਸੇ ਕੰਮ 'ਚ ਸਾਈਨ ਨਹੀਂ ਕਰਨੇ। ਡੀਡੀਪੀਓ ਸਾਹਿਬ ਕੋਲ ਵੀ ਦੇ ਕੇ ਆਏ ਨੇ। ਸਾਡੀਆਂ ਮੀਟਿੰਗਾਂ ਦੇ ਵਿੱਚ ਵੀ ਇਹ ਇਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਕਿਸੇ ਤੁਹਾਡੇ ਵਿਕਾਸ ਕਾਰਜ ਨਾਲ, ਕਿਸੇ ਕੰਮ ਨਾਲ ਅਸੀਂ ਸਹਿਮਤ ਨਹੀਂ ਹੈਗੇ।
ਜੀ।
ਦੇਖੋ ਜੀ, ਜਿਹੜੀ ਇਹ ਬੋਲੀ ਦੀ ਗੱਲ ਕਰਦੇ ਨੇ ਪੰਚਾਇਤ ਵਾਲੀ ਜ਼ਮੀਨ ਦੀ, ਉਹ ਸਹੀ ਜੋ ਗੌਰਮੈਂਟ ਦੀਆਂ ਹਦਾਇਤਾਂ ਨੇ ਉਹਦੇ ਅਕੋਰਡਿੰਗ ਹੋਈ ਆ, ਕੋਈ ਉਹਦੇ ਵਿੱਚ ਫਰਕ ਨਹੀਂ, ਕੋਈ ਕੁਛ ਨਹੀਂ ਹੈਗਾ। ਇਹ ਕਹਿੰਦੇ ਸਾਡੇ ਪੰਚਾਂ ਨੂੰ ਦੱਸਿਆ ਨਹੀਂ ਹੈਗਾ। ਆਹ ਦੇਖੋ ਜੀ, ਇਹਨਾਂ ਨੂੰ ਮੈਂ ਪਹਿਲਾ ਨੋਟਿਸ ਕੱਢਿਆ ਸੀਗਾ ਏਜੰਡਾ ਜੀ ਇੱਕੀ ਚਾਰ ਦੋ ਹਜ਼ਾਰ ਪੱਚੀ ਨੂੰ ਵੀ ਆਪਾਂ ਸ਼ਾਮਲਾਟ ਜ਼ਮੀਨ ਦੀ ਬੋਲੀ ਕਰਾਉਣੀ ਆ। ਇਹਨਾਂ ਨੇ ਏਜੰਡਾ ਲੈਣ ਤੋਂ ਵੀ ਇਨਕਾਰ ਕਰਤਾ ਜੀ। ਆਹ ਸਾਡੇ ਚੌਕੀਦਾਰ ਸਾਹਿਬ ਦੀ ਰਿਪੋਰਟ ਆ, ਇਹਨਾਂ ਨੇ ਏਜੰਡਾ ਵੀ ਨਹੀਂ ਲਿਆ। ਫਿਰ ਅਸੀਂ ਦੂਸਰਾ ਏਜੰਡਾ ਕੱਢਿਆ ਜੀ ਪੱਚੀ ਚਾਰ ਪੱਚੀ ਨੂੰ ਜੀ। ਉਹਦੇ ਵਿੱਚ ਫਿਰ ਇਹਨਾਂ ਨੇ ਉਹੀ ਅਸੀਂ ਵਿਕਾਸ ਕਾਰਜਾਂ ਸੰਬੰਧੀ, ਐਮਪੀ ਤੋਂ ਗ੍ਰਾਂਟ ਲੈਣ ਸੰਬੰਧੀ, ਸ਼ਮਸ਼ਾਨ ਘਾਟ ਦਾ ਕੰਮ ਸ਼ੁਰੂ ਕਰਾਉਣ ਸੰਬੰਧੀ, ਬਰਮਾ ਦਾ ਕੰਮ ਸ਼ੁਰੂ ਕਰਾਉਣ ਸੰਬੰਧੀ, ਸ਼ਾਮਲਾਟ ਜ਼ਮੀਨ ਦੀ ਬੋਲੀ ਕਰਾਉਣ ਸੰਬੰਧੀ ਜੀ ਇਹ ਨੋਟਿਸ ਬਕਾਇਦਾ ਕੱਢੇ ਨੇ ਇਹਨਾਂ ਨੂੰ।
ਜੀ।
ਪਰ ਇਹਨਾਂ ਨੇ ਏਜੰਡਾ ਲੈਣ ਤੋਂ ਜਵਾਬ ਕਰਤਾ, ਨਾ ਇਹ ਉੱਥੇ ਹਾਜ਼ਰ ਹੋਏ ਨੇ। ਹੁਣ ਤੁਸੀਂ ਦੱਸੋ ਜੀ, ਇਹ ਕਹਿੰਦੇ ਸਾਡੇ ਪੰਚਾਂ ਨੂੰ ਦੱਸਿਆ ਨਹੀਂ ਹੈਗਾ, ਮੈਂ ਕੀ ਨਹੀਂ ਦੱਸਿਆ? ਉਦੋਂ ਬਾਅਦ ਬੀਡੀਪੀਓ ਸਾਹਿਬ ਨੇ ਆਪਦਾ ਨੋਟਿਸ ਕੱਢਿਆ, ਉੱਥੇ ਵੀ ਇਹ ਗੈਰ ਹਾਜ਼ਰ ਰਹੇ ਨੇ।
ਨਹੀਂ, ਉਹ ਕਹਿੰਦੇ ਜੀ ਪੰਜ ਪਰਸੈਂਟ ਤੇ ਬੋਲੀ ਹੋਈ ਹੈ, ਦੋ ਵਾਰ ਕੈਂਸਲ ਹੋਈ ਹੈ ਪਹਿਲਾਂ। ਉਹ ਕਹਿੰਦੇ ਸਾਨੂੰ ਨੌਲੇਜ ਨਹੀਂ ਹੈ ਜੀ।
ਹਾਂਜੀ, ਬਿਲਕੁਲ ਹੋਈ ਹੈ ਜੀ, ਦੋ ਵਾਰ ਕੋਈ ਲੈਣੇ ਵਾਲਾ ਨਹੀਂ ਸੀਗਾ ਜੀ ਬੋਲੀ।
ਉਹ ਬੰਦਾ ਕਹਿੰਦਾ ਜੀ ਮੈਂ ਪੱਚੀ ਤੀਹ ਪਰਸੈਂਟ ਬਾਬਤ ਤੇ ਲੈਣ ਨੂੰ ਤਿਆਰ ਹਾਂ ਜੀ।
ਦੇਖੋ ਜੀ, ਫਿਰ ਲੈਂਦਾ ਜੀ, ਅਸੀਂ ਤਾਂ ਬੋਲੀ ਓਪਨ ਕਰਾਈ ਆ, ਬਕਾਇਦਾ ਵੀਡੀਓ ਬਣੀ ਆ, ਗੁਰਦੁਆਰਾ ਸਾਹਿਬ ਦੇ ਬਾਹਰ ਜਿੱਥੇ ਅੱਗੇ ਬੋਲੀ ਹੁੰਦੀ ਆ ਉੱਥੇ ਬੋਲੀ ਹੋਈ ਹੈ ਜੀ।
ਜਾਣੀ ਉਹਨਾਂ ਵੱਲੋਂ ਲਾਏ ਗਏ ਦੋਸ਼ ਜਿਹੜੇ ਗਲਤ ਸਾਰੇ ਹੈ।
ਬਿਲਕੁਲ ਜੀ, ਬਿਲਕੁਲ।
ਠੀਕ
ਕੋਈ ਨਹੀਂ ਜੀ, ਅੱਗੇ ਤੋਂ ਇਹਨਾਂ ਦਾ ਕਰਾਂਗੇ ਹੱਲ, ਸਾਡੇ ਤੇ ਇਹਨਾਂ ਦੇ ਅਸੀਂ ਮਾਨਹਾਨੀ ਦਾ ਕੇਸ ਲਾਵਾਂਗੇ ਜੀ, ਜਿਹੜਾ ਸਾਨੂੰ ਬਗੈਰ ਮਤਲਬ ਤੋਂ ਹਰਾਸਮੈਂਟ ਕਰ ਰਹੇ ਨੇ ਸਾਡੀ ਵੇ।
ਠੀਕ। ਜਿਹੜੀ ਪੰਚਾਇਤ ਦੀ ਬੋਲੀ ਹੋਈ ਹੈ ਕੱਲ੍ਹ, ਉਹਦੇ ਬਾਰੇ ਤੁਹਾਨੂੰ ਨੌਲੇਜ ਸੀਗੀ ਵਿੱਚ?
ਹਾਂਜੀ, ਬਿਲਕੁਲ ਹੀ ਨੌਲੇਜ ਨਹੀਂ ਸਾਨੂੰ।
ਤੁਹਾਨੂੰ ਦੱਸਿਆ ਨਹੀਂ ਜੀ?
ਸਾਨੂੰ ਕਿਸੇ ਨੇ ਕੋਈ ਇਨਫੋਰਮੇਸ਼ਨ ਦਿੱਤੀ ਹੈਗੀ, ਨਾ ਸਾਨੂੰ ਕਿਸੇ ਦਾ ਫੋਨ ਕਾਲ ਆਇਆ, ਨਾ ਪਿੰਡ 'ਚ ਅਲੌਸਮੈਂਟ ਹੋਈ ਆ।
ਹਾਂਜੀ। ਅੱਛਾ ਜੀ। ਦੋ- ਦੋ ਵਾਰ ਪਹਿਲਾਂ ਤਾਂ ਦੋ ਵਾਰ ਪਹਿਲਾਂ ਰਿਜੈਕਟ ਹੋਈ ਹੈ, ਤੁਹਾਨੂੰ ਪਤਾ ਬੋਲੀ
ਹਾਂ, ਸਾਨੂੰ ਬਿਲਕੁਲ ਸਾਨੂੰ ਉਹਦੇ ਬਾਰੇ ਵੀ ਸਾਨੂੰ ਨਹੀਂ ਪਤਾ। ਜਿਹੜੀ ਪਹਿਲਾਂ ਰਿਜੈਕਟ ਉਹਦੇ ਬਾਰੇ ਵੀ ਸਾਨੂੰ ਨਹੀਂ ਪਤਾ।
ਉਹਦੇ ਬਾਰੇ ਤੁਹਾਨੂੰ?
ਇਹਨਾਂ ਨੇ ਆਪੇ ਅਲੌਸਮੈਂਟ ਕਰਾ ਕੇ, ਅਲੌਸਮੈਂਟ ਕਰਾ ਜ਼ਰੂਰ ਕਰਾਤੀ, ਮੁੜ ਕੇ ਸੈਕਟਰੀ ਸਾਹਿਬ ਉੱਥੇ ਪਿੰਡ ਜਾਂਦੇ ਨਹੀਂ ਸੀ, ਬੋ ਬੋਲੀ ਕੈਂਸਲ।
ਹੂੰ।
ਸਾਨੂੰ ਨਹੀਂ ਪਤਾ ਇਹ ਚੀਜ਼ ਬਾਰੇ, ਨਾ ਜਾਂ ਹੁਣ ਪਤਾ।
ਅੱਛਾ। ਤੁਸੀਂ ਫਿਰ ਅ,
ਕੱਲ੍ਹ ਬੋਲੀ ਹੋਈ, ਸਾਨੂੰ ਤਾਂ ਅੱਜ ਸਵੇਰੇ ਪਤਾ ਲੱਗਿਆ ਵੀ
ਤੇ ਉਹਨਾਂ ਨੇ ਕਿਹਾ ਵੀ ਤੁਸੀਂ ਕਿਹਾ ਸੀ ਪੰਚਾਇਤ ਮੈਂਬਰ ਨੇ ਕੰਮ ਨਹੀਂ ਕਰਨਾ ਹੈਗਾ ਇਹ।
ਨਹੀਂ ਕੰਮ ਬਾਰੇ ਨਹੀਂ ਹੈਗੀ ਇਹ ਗੱਲ। ਸਾਰੇ ਜਤਾਈ ਆ, ਮੀਡੀਅਮ ਮੈਡਮ ਦੇ ਵੀ, ਡੀਡੀਪੀਓ ਮੈਡਮ ਦੇ ਵੀ, ਭਾਈ ਅਸੀਂ Sarpanch ਨਾਲ ਸਹਿਮਤ ਨਹੀਂ ਹੈਗੇ ਬਸ।
ਹੂੰ।
ਹੋਰ ਸਾਨੂੰ ਵੀ ਕੰਮ ਬਾਰੇ ਕੋਈ ਖਿਆਲ ਨਹੀਂ। ਹੁਣ ਸਾਡੇ ਪਿੰਡ ਬੀਹੀ ਬਣੀ ਆ, ਰੋਕਣੀ ਦੀ ਰੋਕ ਸਕਦੇ ਸੀ, ਅਸੀਂ ਨਹੀਂ ਰੋਕੀ। ਹਾਲਾਂਕਿ ਜਿਹੜੀ ਨਰੇਗਾ ਦੀ ਬੀਹੀ ਬਣੀ ਆ, ਉਹਦੇ ਸਾਰੇ ਸੈਕਟਰੀ ਸਾਹਿਬ ਦੇ ਸਾਰੀ ਦੋ ਨੰਬਰ 'ਤੇ ਕੰਮ ਕਰਿਆ ਇਹਨਾਂ ਨੇ, ਸਿੱਧੀ ਗੱਲ ਆ ਜੀ। ਪਲਾਂਟੇਸ਼ਨ ਦਾ ਮਸਟਰੋਲ ਆਉਂਦਾ ਸੀ, ਮੈਂਬਰ ਲੱਗਦੀ ਸੀ ਬੀਹੀ ਦੇ ਵਿੱਚ। ਹਾਂਜੀ, ਉਹ ਜੀ ਘਪਲਾ ਹੋਇਆ।
ਅੱਛਾ, ਉਹ 'ਚ ਵੀ ਘਪਲੇਬਾਜ਼ੀ ਹੋਈ ਹੈ ਤੁਹਾਡੇ? ਠੀਕ
ਸਾਨੂੰ ਜੀ ਇਸ ਬੋਲੀ ਬਾਰੇ ਕੋਈ ਨਹੀਂ ਜੀ ਪਤਾ। ਜੋ ਪਹਿਲਾਂ ਵੀ ਜੋ ਬੋਲੀ ਰੱਖੀਆਂ ਨੇ ਜੀ, ਦੋ ਬੋਲੀਆਂ ਕਹਿੰਦੇ ਨੇ ਇਹ ਪਹਿਲਾਂ ਹੋਈ ਆ, ਮੀਟਿੰਗ ਹੋਈ ਆ, ਕੁਛ ਵੀ ਹੋਈ ਆ ਜੀ, ਉਹਦੇ ਬਾਰੇ ਵੀ ਸਾਨੂੰ ਕੁਛ ਨਹੀਂ ਪਤਾ।
ਜੀ।
ਜਦ ਕਿ ਜੀ ਪਿੰਡ ਦੀ ਜਿਹੜੀ ਬੋਲੀ ਹੈ ਜੀ, ਇਹ ਸਰਕਾਰੀ ਜਗ੍ਹਾ 'ਚ ਹੁੰਦੀ ਆ, ਅੱਗੇ ਲੌਸਮੈਂਟ ਕਰਾ ਕੇ ਹੁੰਦੀ ਹੈ ਜੀ ਪਿੰਡ ਦੀ।
ਹੂੰ ਹੂੰ।
ਹੁਣ ਇਹਨਾਂ ਨੇ ਆਪਣੇ ਘਰ ਕਰਾਈ ਹੈ ਜੀ।
ਅੱਛਾ ਜੀ। ਤੁਸੀਂ ਕੀ ਮੰਗ ਕਰਦੇ ਹੋ ਹੁਣ?
ਹਾਂਜੀ, ਸਾਨੂੰ ਅਸੀਂ ਇਹ ਮੰਗ ਕਰਦੇ ਜੀ ਸਾਨੂੰ ਇਨਸਾਫ ਦਿੱਤਾ ਜਾਵੇ, ਬੋ- ਬੋਲੀ ਕੈਂਸਲ ਹੋਵੇ, ਦੁਬਾਰਾ ਹੋਵੇ ਜੀ,
ਦੁਬਾਰਾ ਬੋਲੀ ਹੋਣੀ ਚਾਹੀਦੀ
ਠੀਕ
ਗੁਰਦੁਆਰੇ ਬੋਲੀ ਹੋਵੇ ਜੀ ਜਿੱਥੇ ਅੱਗੇ ਹੁੰਦੀ ਹੈ ਜੀ।
ਲੌਸਮੈਂਟ ਕਰਕੇ।
ਨਾ ਜੀ।
ਹਰਦੇਵ ਸਿੰਘ ਜੀ, ਮੇਰੇ ਘਰ ਵਾਲੀ ਪੰਚ ਨਹੀਂ ਹੈ ਜੀ।
ਅੱਛਾ, ਕੀ ਤੁਹਾਨੂੰ ਪਤਾ ਜੀ ਤੁਹਾਡੀ ਵਾਈਫ ਨੂੰ ਜਾਂ ਵੀ ਅੱਜ ਬੋਲੀ ਹੋਈ ਆ ਜੀ?
ਨਾ ਨਾ ਜੀ, ਕਿਸੇ ਨੂੰ ਕਿਸੇ ਨੂੰ ਪਤਾ ਨਹੀਂ ਹੈਗਾ ਸਾਡੇ ਜੀ।
ਪਿੰਡ ਦੇ ਪਿੰਡ 'ਚ ਕੋਈ ਅਨਾਉਂਸਮੈਂਟ ਕਰਵਾਈ ਗਈ ਆ ਪਿੰਡ ਦੇ ਵਿੱਚ?
ਨਾ ਕੋਈ ਲੌਸਮੈਂਟ ਨਹੀਂ ਹੋਈ ਜੀ, ਜਮਾਂ ਹੀ ਨਹੀਂ ਪਤਾ ਜੀ ਕਿਸੇ ਨੂੰ, ਅੱਧੇ ਪਿੰਡ ਨੂੰ ਨਹੀਂ ਪਤਾ ਹੈਗਾ, ਇਹਨਾਂ ਨੂੰ ਪਤਾ ਪੰਜ ਸੱਤ ਬੰਦਿਆਂ ਨੂੰ, ਹੋਰ ਕਿਸੇ ਨੂੰ।
ਹਾਂ ਜੀ। ਅੱਛਾ ਅੱਛਾ ਜੀ। ਤੁਸੀਂ ਹੁਣ ਕੀ ਚਾਹੁੰਦੇ ਹੋ ਜੀ ਇਹ
ਅਸੀਂ ਕਹਿੰਦੇ ਬੋਲੀ ਹੋਣੀ ਚਾਹੀਦੀ ਪਿੰਡ 'ਚ ਲੌਸਮੈਂਟ ਕਰਕੇ।
ਦੁਬਾਰਾ? ਹੈ ਜੀ।
ਹਾਂ ਜੀ, ਸਾਰੇ ਸਾਹਮਣੇ ਬੋਲੀ ਹੋਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।